اسی ਕਰਾਂ ਚ ਪਾਠ ਰਖਾਣੇ ਹਨਾ ਜੀ ਅਖੰਡ ਪਾਠ ਸਰਵਕਾਇਆ ਜੀ ਮੌਤ ਦਾ ਵਿਆਹ ਦਾ ਦੁਜੇ ਤਜੇ ਗੁਰਮਖੋ ਕਦੀ ਇਸ ਤਰ੍ਹਾਂ ਪਾਠ ਰਖਾਈਏ ਵੀ ਸਾਰਿਆਂ ਜੀਆਂ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਖੁਸ਼ੀ ਲੈਣ ਲਈ ਗੁਰੂ ਗ੍ਰੰਥ ਸਾਹਿਬ ਨੂੰ ਕਰ ਲਿਆਉਣਾ ਹੈ ਕੋਈ ਲੋੜ ਨਹੀਂ ਜਾਦੇ ਰਿਸ਼ਤੇਦਾਰ ਸੱਦਨ ਦੀ ਤੇ ਕੋਈ ਜ਼ਰੂਰਤ ਵੀ ਮੈਨੂੰ ਬਖਸ਼ ਦਿਆ ਜੇ ਜੇ ਤੁਸੀਂ ਵੱਡਾ ਬਿਜ਼ਨਸ ਲੈ ਲਿਆ ਵੱਡਾ ਕਾਰ ਲੈ ਲਿਆ ਵੱਡਾ ਕੋਈ ਕੰਮ ਲੈ ਲਿਆ ਤੁਸੀਂ ਸਦੋਂਗੇ ਸ਼ੁਕਰਾਨਾ ਕਰਨੇ ਅੱਧਿਓ ਯਾਦ ਤੇ ਅੰਦਰੋਂ ਈਰਖਾ ਨਾਲ ਪਿੱਟੀ ਜਾਣਗੇ ਬੋਲਣਾ ਕੋਈ ਨਹੀਂ ਉਹਨਾਂ ਨੇ ਬੈਠੇ ਰਹਿਣਗੇ ਤੁਹਾਡੇ ਕਾਰਖਾਨੇ ਪਿੰਦੇ ਵਾ ਵਾ ਬੜੀ ਰੱਬ ਦੀ ਕਿਰਪਾ ਬੜੀ ਪਰ ਬਾਅਦ ਵਿੱਚ ਗੱਲਾਂ ਕਰਨਗੇ ਕਿਦੋਂ ਠੱਗੀ ਮਾਰੀ ਲੱਗਦੀ ਸੋ ਇਸ ਤੈ ਹੁੰਦਾ ਹੈ ਜੀ ਇਹ ਦੁਨੀਆ ਦੀ ਹਕੀਕਤ ਹੈ ਬਹੁਤ ਚੰਗਾ ਹੋਵੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਘਰ ਲੈ ਆਈਏ ਜੇ ਸਾਰੇ ਜੀ ਸਹਿਮਤ ਹੋ ਜਾਣ ਕਰਨੇ ਕਮਾਣੀ ਵਾਲੇ ਨਿਤਨੇਮੀ ਗੁਰਸ਼ਿਕ ਪਾਠ ਕਰਨ ਪਾਠ ਸੁਣੀਏ ਤੇ ਜੇ ਕੰਮ ਕਰਨਾ ਹੈ ਤੇ ਘੱਟੋ ਘੱਟ ਇਹ ਨੇਮ ਬਣਾ ਲਈ ਬੁੱ ਉੱਤੇ ਮਹਾਰੇ ਦਾ ਪਾਠ ਕਰਦਾ ਅਸੀਂ ਸਾਰਿਆਂ ਜੀਆਂ ਨੇ ਇੱਕ ਦਿਨ ਵਿੱਚ ਮੈਂ ਇਹ ਰਹਿਤ ਮਰਿਆਦਾ ਨਹੀਂ ਕੋਈ ਕਹਿ ਰਿਆ ਮਰਿਆਦਾ ਚ ਨਹੀਂ ਲਿਖਿਆ ਹੈ ਸਾਰੇ ਦਿਨ ਚ ਇੱਕ ਇੱਕ ਜੀ ਨੇ ਜਪਜੀ ਸਾਹਿਬ ਦੇ ਕਿਸੇ 11 ਪਾਠ ਕਰਨੇ ਕਿਸੇ 21 ਕਰਨੇ ਇਹ ਇੱਕ ਗਿਣਤੀ ਮਿੰਤੀ ਚ ਨਹੀਂ ਆਉਂਦਾ ਉਹ ਇਸ ਕਰਕੇ ਜਦੋਂ ਆਪਾਂ ਨਿਰੰਤਰ ਥੱਲੇ ਵੀ ਬਾਣੀ ਪੜੀ ਜਾਗੇ ਭਾਂਡੇ ਮਾਂ ਦੇ ਕੋਈ ਗੱਲ ਨਹੀਂ ਕਰੇਗਾ ਯਾਦ ਰੱਖਿਓ ਤਿੰਨਾ ਦਿਨਾ ਬਾਅਦ ਜਦੋਂ ਭੋਗ ਪਾਏਗਾ ਨਾ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਾ ਜਿਹੜੇ ਸੁੱਕੇ ਹਿਰਦੇ ਨੇ ਉਹਨਾਂ ਦੀਆਂ ਅੱਖਾਂ ਵੀ ਪ੍ਰੇਮ ਨਾਲ ਭਿੱਜ ਜਾਣਗੀਆਂ